ਵਿਆਹ ਵਾਲੇ ਮੁੰਡੇ ਨੂੰ ਨਹਾਈ ਧੋਈ ਦਾ ਸ਼ਗਨ ਪੈ ਗਿਆ ਮਹਿੰਗਾ, ਰਿਸ਼ਤੇਦਾਰਾਂ ਨੂੰ ਗੋਦੀ ਚੱਕ ਕੇ ਕਰਵਾਉਣਾ ਪਿਆ ਵਿਆਹ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਤਰ੍ਹਾਂ ਦੇ ਸ਼ਗਨ ਕੀਤੇ ਜਾਂਦੇ ਨੇ, ਪਰ ਹੁਣ ਇੱਕ ਸ਼ਗਨ ਨੇ ਵਿਆਹ ਵਿੱਚ ਕਰਵਾਇਆ ਵੱਡਾ ਕਾਂਡ। ਵੀਡੀਓ ਦੇਖ ਕੇ ਹੋ ਜਾਵੋਗੇ ਹੈਰਾਨ। ਦਰਅਸਲ ਜਿਸ ਮੁੰਡੇ ਦਾ ਵਿਆਹ ਸੀ, ਉਸ ਦੀ ਨਹਾਈ ਧੋਈ ਦਾ ਸ਼ਗਨ ਕਰਵਾਇਆ ਜਾ ਰਿਹਾ ਸੀ ਅਤੇ ਜਦੋਂ ਮੁੰਡਾ ਨਹਾ ਕੇ ਥੱਲੇ ਰੱਖੀ ਠੂਠੀ ਭੰਨਣ ਲੱਗਦਾ ਹੈ ਤਾਂ ਇੱਕੋ ਦਮ ਠੂਠੀ ਉੱਪਰੋਂ ਤਿਲਕ ਜਾਂਦਾ ਹੈ, ਜਿਸ ਤੋਂ ਬਾਅਦ ਉਸ ਤੋਂ ਖੜਾ ਨਹੀਂ ਹੋਇਆ ਜਾਂਦਾ ਅਤੇ ਜਦੋਂ ਮੁੰਡੇ ਨੂੰ ਡਾਕਟਰ ਦੇ ਲਿਜਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦੀ ਲੱਤ ਟੁੱਟ ਗਈ ਅਤੇ ਲੱਤ ਤੇ ਪਲਾਸਟਰ ਲਗਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਵਿਆਹ ਦੇ ਸਾਰੇ ਹੀ ਸ਼ਗਨ ਮੁੰਡੇ ਨੂੰ ਗੋਦੀ ਚੱਕ ਕੇ ਕਰਵਾਉਣੇ ਪੈਂਦੇ ਨੇ ਅਤੇ ਬਾਰਨੇ ਦਾ ਸ਼ਗਨ ਮੁੰਡੇ ਨੂੰ ਮੰਜੇ ਤੇ ਪਾ ਕੇ ਕਰਵਾਇਆ ਜਾਂਦਾ ਏ, ਕਿਉਂਕਿ ਪੰਡਤ ਦਾ ਕਹਿਣਾ ਸੀ ਕਿ ਜੇਕਰ ਇਹ ਮਹੂਰਤ ਲੰਘ ਗਿਆ ਫਿਰ ਅਗਲੇ ਸਾਲ ਹੀ ਲਗਨ ਦਾ ਯੋਗ ਬਣਦਾ ਏ। ਇਸ ਲਈ ਮੁੰਡੇ ਨੂੰ ਟੁੱਟੀ ਲੱਤ ਨਾਲ ਹੀ ਵਿਆਹ ਕਰਵਾਉਣਾ ਪਿਆ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।